ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਦੀ ਆਪਾਂ ਕਲੈਕਸ਼ਨ ਜਿਹੜੀ ਕਾਟਨ ਦੇ ਸੂਟ ਲੈ ਕੇ ਆਏ ਹਾਂ, ਸਾਰੇ ਪ੍ਰਿੰਟ ਜੀ ਕਾਟਨ ਦੇ ਸੂਟਾਂ ਉੱਤੇ ਬਣੇ ਹੋਣਗੇ, ਕੋਈ ਜੋਰਜੱਟ ਦੇ ਉੱਪਰ ਹੋਣਗੇ ਤੇ ਇਹ ਸਾਰੇ ਆਪਣੇ ਕੋਲੇ ਪ੍ਰਿੰਟ ਕਾਟਨ ਦੇ ਸੂਟਾਂ ਵਾਲੇ ਲੈ ਕੇ ਆਏ। ਬਹੁਤ ਭੈਣਾਂ ਡਿਮਾਂਡ ਸੀ ਤੁਸੀਂ ਕਾਟਨ ਦੇ ਸੂਟਾਂ ਤੇ ਡਿਜ਼ਾਈਨ ਲੈ ਕੇ ਆਓ। ਆਪਾਂ ਸਾਰੇ ਸੂਟ ਕਾਟਨ ਦੇ ਸੂਟਾਂ ਤੇ ਲੈ ਕੇ ਆਏ ਹਾਂ ਸਾਰੇ ਡਿਜ਼ਾਈਨ ਜੀ। ਆਪਣੇ ਕੋਲ ਸਾਰੇ ਡਿਜ਼ਾਈਨ ਬਹੁਤ ਸੋਹਣੇ ਹਲਕੇ ਹਲਕੇ ਡਿਜ਼ਾਈਨ ਹੋਣਗੇ ਕਾਟਨ ਦੇ ਸੂਟ ਤੇ, ਜਿਵੇਂ ਤੁਸੀਂ ਚੈੱਕ ਵਾਲੇ ਸੂਟ ਤੇ ਕਰਵਾ ਸਕਦੇ ਆ, ਕੈਮਰਿਕ ਕਾਟਨ ਤੇ, ਜਿੰਨਾ ਵੀ ਹਲਕਾ ਕੱਪੜਾ ਕਿਵੇਂ ਦਾ ਹੋਵੇ, ਤੁਸੀਂ ਸਾਰੇ ਸੂਟ ਕਾਟਨ ਦੇ ਸੂਟਾਂ ਵਾਲੇ ਡਿਜ਼ਾਈਨ ਹੀ ਆ ਆਪਣੇ ਕੋਲ ਇਹ ਜਿਹੜੇ ਸੂਟ। ਮੈਂ ਤਾਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੁਸੀਂ ਜੀ। ਆਪਾਂ ਕਾਟਨ ਦੇ ਸੂਟਾਂ ਤੇ ਵੀਡੀਓ ਲੈ ਕੇ ਆਏ ਹਾਂ। ਜਿਨ੍ਹਾਂ ਨੇ ਹਾਲੇ ਤੱਕ, ਜਿਹੜੀਆਂ ਭੈਣਾਂ ਹੈ ਨਵੇਂ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਜੀ, ਹੋਰ ਭੈਣਾਂ ਨੂੰ ਦਾ ਵੀ ਫਾਇਦਾ ਹੋ ਸਕੇ। ਤੇ ਇਸ ਤਰ੍ਹਾਂ ਦੇ ਹਲਕੇ ਹਲਕੇ ਡਿਜ਼ਾਈਨ ਲਈ ਵੇਖਣ ਲਈ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਵੇਂ ਦੇ ਬਹੁਤ ਸੋਹਣੇ ਸੂਟ ਆਪਣੇ ਜਿਹੜੇ ਲੈ ਕੇ ਆਏ। ਵਿਦ ਦੁਪੱਟਾ ਵੀ ਤੁਸੀਂ ਬਣਾ ਰੈਡੀ ਕਰਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਕਰਾ ਸਕਦੇ। ਆਪਾਂ ਇਹਦੇ 'ਚ ਸਾਰੇ ਡਿਜ਼ਾਈਨ ਸ਼ੇਅਰ ਕਰਦੇ, ਕਾਟਨ ਦੇ ਹਲਕੇ ਹਲਕੇ ਡਿਜ਼ਾਈਨ, ਤੇ ਜਿਹੜੇ ਕੋਈ ਆਪਣੇ ਕੋਲ ਕਲੀਆਂ ਵਾਲੇ ਸੀ, ਜਿਵੇਂ ਦੇ ਡਿਜ਼ਾਈਨ ਸੀ ਬਹੁਤ ਸੋਹਣੇ, ਜਿਵੇਂ ਤੁਸੀਂ ਮੰਮੀਆਂ ਦੇ ਬਣਾ ਸਕਦੇ। ਆਪਾਂ ਬੇਲਾਂ ਵਾਲੇ ਡਿਜ਼ਾਈਨ ਵੀ ਸ਼ੇਅਰ ਕੀਤੇ ਤੁਹਾਡੇ ਨਾਲ, ਘੇਰੇ ਤੇ ਬੇਲਾਂ ਹੁੰਦੀਆਂ, ਜਿਵੇਂ ਚਾਕਾਂ ਤੇ ਬੇਲਾਂ ਹੋਈਆਂ। ਆਹ ਡਿਜ਼ਾਈਨ ਆਪਾਂ ਕੀਤਾ ਸੀ ਸਰਦੀ ਵਾਲੇ ਸੂਟ ਤੇ, ਇਹ ਹੁਣ ਆਪਾਂ ਕਾਟਨ ਦੇ ਸੂਟ ਤੇ ਕਰੇ ਰਹੇ ਹਾਂ, ਬਣੀ ਜਾਂਦਾ ਡਿਜ਼ਾਈਨ। ਤੇ ਐਵੇਂ ਦੇ ਡਿਜ਼ਾਈਨ ਤੁਸੀਂ ਕਾਟਨ ਦੇ ਸੂਟਾਂ ਤੇ ਕਰਵਾਓ ਜੀ। ਸਾਰੇ ਡਿਜ਼ਾਈਨ ਮੈਂ ਕਾਟਨ ਦੇ ਸੂਟਾਂ ਵਾਲੇ ਸ਼ੇਅਰ ਕੀਤੇ ਤੁਹਾਡੇ ਨਾਲ। ਸਾਰੇ ਡਿਜ਼ਾਈਨ ਕਾਟਨ ਦੇ ਸੂਟਾਂ ਤੇ ਅੱਜ ਕੱਲ੍ਹ ਚੱਲ ਰਹੇ, ਹਲਕੇ ਹਲਕੇ ਡਿਜ਼ਾਈਨ ਜੀ ਸਾਰੇ ਬਹੁਤ ਸੋਹਣੇ। ਐਂਡ ਤੱਕ ਵੀਡੀਓ ਬਹੁਤ ਸੋਹਣੀ ਬਣਨ ਵਾਲੇ ਡਿਜ਼ਾਈਨ ਜਿਹੜੇ ਮੈਂ ਉਦੋਂ ਲਾਸਟ ਤੇ ਡਿਜ਼ਾਈਨ ਲਾਏ ਜੀ, ਉਦੋਂ ਬਹੁਤ ਹੀ ਜ਼ਿਆਦਾ ਸੋਹਣੇ। ਕਈ ਵਾਰੀ ਤੁਹਾਡੇ ਤੋਂ ਸਟਾਰਟਿੰਗ 'ਚ ਨਹੀਂ ਪਸੰਦ ਆਉਂਦੇ ਡਿਜ਼ਾਈਨ, ਹਨਾ, ਐਂਡ ਤੇ ਆ ਜਾਂਦੇ ਆ। ਆਹ ਆਪਾਂ ਕੀਤਾ ਸੀ ਸ਼ੀਸ਼ਾ ਵਰਕ ਜੀ। ਡਿਜ਼ਾਈਨ ਆਪਾਂ ਕੋਟਨ ਦੇ ਸੂਟ ਤੇ ਕੀਤਾ ਸੀ, ਜਿਹੜਾ ਮਿਲਰ ਵਰਕ ਕੀਤਾ ਸੀ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਤਾ। ਜਿਵੇਂ ਕਿ ਆਹ ਡਿਜ਼ਾਈਨ ਤੁਸੀਂ ਆਪਣੀ ਮੰਮੀ ਵਾਸਤੇ ਬਣਵਾ ਸਕਦੇ ਆ। ਆਪਾਂ ਇਹਦੇ 'ਚ ਸਾਰੇ ਡਿਜ਼ਾਈਨ ਲਾਤੇ, ਸਾਰੀ ਏਜ ਦੇ ਡਿਜ਼ਾਈਨ ਲਾਤੇ। ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਐਂਡ ਤੱਕ ਵੀਡੀਓ ਦੇਖਿਆ ਕਰੋ, ਅੱਧ ਵਿਚਾਲੇ ਵੀਡੀਓ ਨਾ ਛੱਡਿਆ ਕਰੋ। ਕਈ ਵਾਰ ਡਿਜ਼ਾਈਨ ਨਹੀਂ ਪਸੰਦ ਆਉਂਦਾ, ਐਂਡ ਤੇ ਆ ਜਾਂਦਾ ਹੁੰਦਾ। ਤੇ ਜਿਵੇਂ ਦੇ ਆ ਫਲਾਵਰ ਪਵਾਉਣੇ ਕੋਟਨ ਦੇ ਸੂਟਾਂ ਤੇ, ਫਰੋਕ ਤੇ ਕਰਾਉਣੇ, ਆਪਾਂ ਫਰੋਕ ਤੇ ਵੀ ਕਰੇ ਸੀ ਤੇ ਆਪਾਂ ਉਂਝ ਸ਼ਰਟ ਤੇ ਵੀ ਕੀਤੇ ਸੀ। ਤੇ ਤੁਸੀਂ ਆਹ ਚਾਕਾਂ ਵਾਲੇ ਕਰਵਾਉਣੇ ਆ, ਜਿਵੇਂ ਦੇ ਕਰਾਉਣੇ, ਇਹ ਤੁਸੀਂ ਕੋਈ ਵੀ ਸਟੱਫ ਲੈ ਸਕਦੇ ਹੋ। ਤੁਹਾਨੂੰ ਇਹਦਾ ਪ੍ਰਾਈਸ ਵੀ ਬਹੁਤ ਘੱਟ ਪਊਗਾ ਜਿਹੜਾ ਤੁਸੀਂ ਰੈਡੀ ਕਰਵਾਉਂਗੇ, ਵਿਦਆਊਟ ਦੁਪੱਟਾ ਕਰਾਓ, ਵਿਦਆਊਟ ਦੁਪੱਟੇ 'ਚ ਵੀ ਰੇਟ ਦੱਸਿਆ ਜਾਊਗਾ ਜੀ। ਤੇ ਆਪਣਾ ਜੀ ਤੁਸੀਂ ਮੈਸੇਜ ਕਰਕੇ, ਕਈ ਭੈਣਾਂ ਸਾਨੂੰ ਵੀ ਕਮੈਂਟ ਕਰਦੀਆਂ ਤੁਸੀਂ ਰੇਟ ਨਾਲ ਨਹੀਂ ਦੱਸਦੇ, ਇੰਨੇ ਸੂਟਾਂ ਦੇ ਵਿੱਚ ਨਹੀਂ ਕਈ ਵਾਰ ਪਤਾ ਲੱਗਦਾ ਹੁੰਦਾ ਰੇਟ ਦਾ। ਤੁਹਾਨੂੰ ਮੈਸੇਜ ਕਰਕੇ ਅਸੀਂ ਤੁਸੀਂ ਪੁੱਛ ਸਕਦੇ ਹੋ ਸਾਡੇ ਤੋਂ। ਤੇ ਐਵੇਂ ਦੇ ਡਿਜ਼ਾਈਨ ਥੋੜ੍ਹੇ ਤੁਸੀਂ ਕਰਾਉਣਾ ਜੀ, ਕੈਮਰਿਕ ਕਾਟਨ 'ਚ ਕਰਾਉਣਾ ਤੁਸੀਂ ਸੂਟ, ਜੇ ਤੁਸੀਂ ਕੈਮਰਿਕ ਕਾਟਨ 'ਚ ਕੋਈ ਵੀ ਡਿਜ਼ਾਈਨ ਕਰਾਉਂਗੇ ਤੇ ਉਹ ਤੁਹਾਨੂੰ ਵੀ ਸੱਤ ਅੱਠ ਸੌ ਦਾ ਪੈ ਜੂ, ਅੱਠ ਸੌ ਦਾ ਵਰਕ ਸਣੇ ਤੁਹਾਨੂੰ ਸਮੇਤ ਸੂਟ ਪੈ ਜੂਗਾ ਜੀ ਕਾਟਨ ਦਾ। ਤੇ ਜੇ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਡਿਜ਼ਾਈਨ ਹੈਵੀ ਕਰਾਉਂਦੇ ਆ ਕਾਟਨ ਦੇ ਸੂਟ 'ਚ, ਕੈਮਰਿਕ ਕਾਟਨ 'ਚ ਕਰਾਉਂਦੇ, ਜੇ ਤੁਸੀਂ ਜ਼ਿਆਦਾ ਹੈਵੀ ਡਿਜ਼ਾਈਨ ਕਰਾਉਂਦੇ, ਫਿਰ ਤੁਹਾਨੂੰ ਹਜ਼ਾਰ ਕੁ ਦਾ ਪੈ ਜਾਂਦਾ। ਤੇ ਜੇ ਤੁਸੀਂ ਵਧੀਆ ਸਟੱਫ ਦੇ ਵਿੱਚ ਕਰਾਉਂਗੇ ਇਹਨੂੰ ਵੀ ਵਧੀਆ ਫੈਬਰਿਕ ਹੋਊਗੀ ਜੀ ਆਪਣੇ ਕੋਲੇ ਕਾਟਨ ਦੇ ਸੂਟ ਜ਼ਿਆਦਾ ਹੁਣ ਆਪਣੇ ਕੋਲ ਰੂਬੀ ਕੋਟਨ ਆ ਗਈ ਜੀ, ਇੱਕ ਕੋਟਨ ਆ ਗਈ, ਏ ਕੇ ਟੈਕਸ ਦੀ ਕੋਟਨ ਬਹੁਤ ਸੋਹਣੀ ਆਈ ਹੋਈ ਹੈ। ਅਤੇ ਐਵੇਂ ਦੇ ਸੂਟ ਜੀ ਤੁਹਾਨੂੰ ਥੋੜ੍ਹੇ ਜਿਹੇ ਜ਼ਿਆਦਾ ਰੇਟ ਪੈ ਜਾਂਦੇ, ਸੋਲਾਂ ਕੁ ਸੌ ਦਾ ਸੂਟ ਪੈ ਜਾਂਦਾ ਵਿਦਆਊਟ ਦੁਪੱਟਾ, ਸੋਲਾਂ ਸਤਾਰਾਂ ਸੌ ਦਾ ਸੂਟ ਪੈ ਜਾਂਦਾ ਵਧੀਆ ਕੋਟਨ ਦੇ ਵਿੱਚ ਕਰਾਉਂਗੇ ਤਾਂ। ਅਤੇ ਸੂਟ ਆਪਾਂ ਵਰਕ ਕਰਾਉਂਦੇ ਹਾਂ, ਵਾਰ ਵਾਰ ਨਹੀਂ ਕਰਾਉਂਦੇ, ਨਾਲ ਤਾਂ ਖਰਚਾ ਨਾ ਪਏ। ਤੁਸੀਂ ਵਧੀਆ ਵੀ ਵਾਲੀ ਕੋਟਨ 'ਚ ਹੀ ਕਰਾਇਆ ਕਰੋ। ਅਤੇ ਕੈਮਰਿਕ ਕੋਟਨ ਥੋੜ੍ਹੀ ਜਿਹੀ ਇੱਕ ਥੋੜ੍ਹੀ ਜਿਹੀ ਹਲਕੀ ਹੁੰਦੀ ਕੈਮਰਿਕ ਕੋਟਨ, ਉਂਝ ਵਧੀਆ ਹੁੰਦੀ ਆ। ਆਪਾਂ ਵਾਸ਼ ਕਰਕੇ ਕੋਈ ਵੀ ਕੋਟਨ ਦਾ ਸੂਟ ਆਪਾਂ ਵਾਸ਼ ਕਰਕੇ, ਡਰਿਪ ਕਰਕੇ ਆਪਾਂ ਸੂਟ ਰੈਡੀ ਕਰਦੇ ਹਾਂ। ਅਤੇ ਐਵੇਂ ਦੇ ਤੁਸੀਂ ਸੂਟ ਜਿਵੇਂ ਆ ਪੈਚ ਵਰਕ ਲਗਾਉਣਾ ਇਸ ਤਰ੍ਹਾਂ, ਇਹ 'ਤੇ ਜੋਰਜੱਟ 'ਤੇ ਰੈਡੀ ਕੀਤਾ ਹੋਇਆ ਆਪਾਂ, ਤੁਸੀਂ ਕਿਸੇ 'ਤੇ ਕਸਟਮਾਈਜ਼ ਕਰਾ ਸਕਦੇ ਹੋ। ਪੈਚ ਵਗੈਰਾ ਲਗਾ ਕੇ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੇ ਆ। ਜਿਵੇਂ ਤੁਸੀਂ ਜੋਰਜੱਟ ਦੇ ਕਰਾਓ, ਇਹ ਜਿਹੜੇ ਮੈਂ ਤੁਹਾਡੇ ਨਾਲ ਡਿਜ਼ਾਈਨ ਸ਼ੇਅਰ ਕੀਤੇ ਜੋਰਜੱਟ 'ਤੇ, ਜਿਵੇਂ ਹੋ ਗਈ ਖਾਦੀ ਸਿਲਕ ਹੋ ਗਈ, ਖਾਦੀ ਕੋਟਨ ਹੋ ਗਈ, ਸੋਰੀ, ਖਾਦੀ ਕੋਟਨ 'ਤੇ, ਅਤੇ ਆਪਣੇ ਕੋਲੇ ਜੋਰਜੱਟ ਦੇ ਵਿੱਚ ਅਤੇ ਕੋਟਨ ਦੇ, ਕੈਮਰਿਕ ਕੋਟਨ, ਕਿਸੇ ਤਰ੍ਹਾਂ ਦੀ ਕੋਟਨ ਹੋਏ, ਤੁਸੀਂ ਸਾਰੇ ਸੂਟਾਂ ਇਹਦੇ 'ਤੇ ਰੈਡੀ ਕਰੋ। ਆਹ ਅਸੀਂ ਆਪਾਂ ਕੀਤਾ ਸੀ ਕੈਮਰਿਕ ਕੋਟਨ ਦੇ, ਕੈਮਰਿਕ ਕੋਟਨ ਦੇ ਸੂਟ। ਇਹ ਆਪਾਂ ਜਿਹੜੇ ਕੈਮਰਿਕ ਕੋਟਨ ਦੇ ਕੀਤੇ ਸੀ ਜੀ, ਤੁਹਾਨੂੰ ਅੱਠ ਸੌ ਪ੍ਰਾਈਜ਼ ਪੈ ਜੂ ਇਹਨਾਂ ਦਾ, ਵਰਕ ਕੀਤੇ ਸੂਟਾਂ ਦਾ ਕੈਮਰਿਕ ਕੋਟਨ ਦੇ ਵਿੱਚ ਵਿਦਆਊਟ ਦੁਪੱਟਾ ਜੀ। ਅਤੇ ਇਵੇਂ ਦੇ ਤੁਸੀਂ ਸੂਟ ਕਰਾਉਣੇ, ਤੁਸੀਂ ਅੱਠ ਸੌ ਤੱਕ ਕਰਾਉਣੇ ਆ ਅਤੇ ਤੁਹਾਨੂੰ ਫ੍ਰੀ ਸ਼ਿਪਿੰਗ ਪਊਗੀ। ਅੱਠ ਸੌ ਦਾ ਸੂਟ ਤੁਹਾਨੂੰ ਕੈਮਰਿਕ ਕੋਟਨ 'ਚ ਪੈ ਜੂਗਾ ਇਹ ਵਰਕ ਪ੍ਰਾਈਜ਼। ਅਤੇ ਆਹ ਜਿਹੜੇ ਤੁਸੀਂ ਕਰਾਉਣੇ, ਤੁਸੀਂ ਜੋਰਜੱਟ ਦੇ ਵਿੱਚ ਜਾਂ ਤੁਸੀਂ ਵੀ ਕਰਾ ਸਕਦੇ ਖਾਦੀ ਕੋਟਨ, ਖਾਦੀ ਕੋਟਨ ਦੇ ਵਿੱਚ ਵੀ। ਆਪਾਂ ਖਾਦੀ ਕੋਟਨ ਦੇ ਵਿੱਚ ਕੀਤਾ ਸੀ ਬਲੂ ਕਲਰ ਦਾ ਸੂਟ ਜੀ। ਖਾਦੀ ਕੋਟਨ ਦੇ ਵਿੱਚ ਵੀ ਬਹੁਤ ਸੋਹਣਾ ਬਣਦਾ, ਲਾਈਨਿੰਗ ਵਗੈਰਾ ਲਾ ਕੇ ਤੇ ਬਹੁਤ ਸੋਹਣਾ ਜ਼ਿਆਦਾ ਬਣਦਾ। ਜਿਵੇਂ ਤੁਸੀਂ ਪਾਰਟੀ ਫੰਕਸ਼ਨ ਦੇ ਕਿਤੇ ਵੀ ਤੁਸੀਂ ਸੂਟ ਪਾ ਸਕਦੇ ਆ। ਅਤੇ ਜਿਵੇਂ ਦੇ ਆਹ ਸੂਟ ਹੋ ਗਏ, ਇਹ ਆਪਾਂ ਕੀਤਾ ਸੀ ਜੋਰਜੱਟ ਦੇ ਵਿੱਚ। ਆਹ ਵੀ ਆਪਾਂ ਜੋਰਜੱਟ ਦੇ ਵਿੱਚ ਕੀਤਾ, ਜੋਰਜੱਟ ਵਿੱਚ ਕਲੀਆਂ ਪਾ ਕੇ। ਅਤੇ ਜਿਹੜੇ ਬੇਲਾਂ ਵਾਲੇ ਹੋ ਗਏ, ਕੁਛ ਕੁ ਕਿਸੇ ਕਿਸੇ ਵੀ ਸਟੱਫ 'ਤੇ ਕੀਤੇ, ਤੁਸੀਂ ਕਿਸੇ ਆਪਦੀ ਮਰਜ਼ੀ ਨਾਲ ਤੁਸੀਂ ਕਿਸੇ ਵੀ ਸਟੱਫ 'ਤੇ ਕਰਾ ਸਕਦੇ ਹੋ, ਸੂਟ ਰੈਡੀ ਹੋ ਜਾਂਦਾ ਹੁੰਦਾ। ਅਤੇ ਵੀ ਜਿਵੇਂ ਤੁਸੀਂ ਆਹ ਕਲਰ ਕੰਬੀਨੇਸ਼ਨ ਵੀ ਤੁਸੀਂ ਕਿਸੇ ਵੀ ਕਲਰ 'ਤੇ ਬਣਾ ਸਕਦੇ ਹੋ ਅਤੇ ਉਹ ਵੀ ਹੋ ਜਾਂਦਾ ਹੁੰਦਾ। ਆਪਣੇ ਕੋਲ ਜਿਹੜੇ ਮੈਂ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਤੇ ਜੀ, ਇਹ ਆਪਣੇ ਸੀ ਕੋਟਨ ਦੇ ਸੂਟਾਂ 'ਤੇ। ਇਹ ਸਾਰੇ ਡਿਜ਼ਾਈਨ ਮੈਂ ਕੋਟਨ ਦੇ ਸੂਟਾਂ 'ਤੇ ਸ਼ੇਅਰ ਕੀਤੇ ਤੁਹਾਡੇ ਨਾਲ। ਤੁਸੀਂ ਕੋਟਨ ਦੇ ਸੂਟਾਂ 'ਤੇ ਕਿਸੇ ਮਰਜ਼ੀ ਬਣਾ ਸਕਦੇ, ਕੋਟਨ ਦੇ ਬਣਾਓ, ਖਾਦੀ ਕੋਟਨ 'ਤੇ ਬਣਾਓ ਅਤੇ ਚਾਹੇ ਜੋਰਜੱਟ 'ਤੇ ਬਣਾਓ। ਜੋਰਜੱਟ ਜੇ ਤੁਸੀਂ ਸਸਤੀ ਵਾਲੀ ਲੈਣੀ ਹੈ, ਤਿੰਨ ਚਾਰ ਸੌ ਵਾਲੀ ਜੋਰਜੱਟ 'ਤੇ ਕਰਵਾਉਂਦੇ ਆ, ਤਾਂ ਤੁਸੀਂ ਕਿਵੇਂ ਦਾ ਮਰਜ਼ੀ ਕਰਵਾ ਸਕਦੇ, ਤੁਹਾਨੂੰ ਘੱਟ ਰੇਟ ਪਊਗਾ। ਜੇ ਤੁਸੀਂ ਵਧੀਆ ਵਾਲੀ ਜੋਰਜੱਟ ਕਰਾਉਣੀ, ਜਿਵੇਂ ਸੌ ਰੁਪਏ ਮੀਟਰ ਜੋਰਜੱਟ ਹੋ ਗਈ, ਡੇਢ ਸੌ ਨੂੰ, ਸੌ ਰੁਪਏ ਤੋਂ ਜੋਰਜੱਟ ਆਪਣੇ ਕੋਲੇ ਸਟਾਰਟ ਆ ਜੀ, ਸੌ ਰੁਪਏ ਮੀਟਰ ਤੋਂ ਜੋਰਜੱਟ। ਅਤੇ ਤੁਸੀਂ ਕਿਸੇ ਵੀ ਸੂਟ 'ਤੇ ਤੁਸੀਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਤੇ, ਅਤੇ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ, ਜਿਵੇਂ ਭੈਣਾਂ ਨੇ ਜੋਰਜੱਟ 'ਤੇ ਕਰਵਾਉਣਾ। ਅਤੇ ਖਾਦੀ, ਜਿਵੇਂ ਖਾਦੀ ਕੋਟਨ ਹੋ ਗਈ, ਖਾਦੀ ਕੋਟਨ ਦਾ ਵੀ ਬਹੁਤ ਕੱਪੜਾ ਵੀ ਮਹਿੰਗੇ 'ਚ ਵੀ ਆ ਰਿਹਾ, ਸਸਤੇ 'ਚ ਵੀ ਆ ਰਿਹਾ, ਨਕਲ ਵੀ ਆ ਰਹੀ ਹੈ। ਅਤੇ ਤੁਸੀਂ ਉਹ ਵੀ ਤੁਸੀਂ ਕਿਸੇ 'ਤੇ ਕਰਾ ਸਕਦੇ ਆ। ਸ਼ਾਈਨਿੰਗ ਹੁੰਦੀ ਹੈ, ਜਿਹੜੇ ਵਧੀਆ ਵਾਲਾ ਕੱਪੜਾ ਹੁੰਦਾ ਜੀ, ਅਤੇ ਥੋੜ੍ਹੀ ਜਿਹੀ 'ਚ। ਜਿਹੜੀ ਮੈਂ ਅੱਜ ਵੀਡੀਓ ਬਣਾਈ ਹੈ, ਇਹ ਆਪਾਂ ਬਣਾਈ ਸੀ ਕੋਟਨ ਦੇ ਸੂਟਾਂ 'ਤੇ ਟੋਪਿਕ 'ਤੇ ਬਣਾਈ ਸੀ। ਹੁਣ ਤੁਸੀਂ ਦੱਸਣਾ ਜੀ ਆਪਾਂ ਕਿਸ ਟੋਪਿਕ 'ਤੇ ਵੀਡੀਓ ਲੈ ਕੇ ਆ ਗਏ ਅਗਲੀ। ਅਤੇ ਆਪਾਂ ਇਹ ਕੋਟਨ ਵਰਕ ਕੀਤੇ ਸੂਟ ਜਿਹੜੇ ਲੈ ਕੇ ਆਏ, ਕੋਟਨ ਦੇ ਸੂਟਾਂ 'ਤੇ ਬਣਾਈ ਸੀ ਵੀ ਤੁਹਾਡੇ ਨਾਲ ਸਾਰੇ ਡਿਜ਼ਾਈਨ ਸ਼ੇਅਰ ਕਰਤੇ, ਜਿਹੜੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਨਹੀਂ ਕੀਤੇ ਸੀ, ਉਹ ਡਿਜ਼ਾਈਨ ਸਾਰੇ ਸ਼ੇਅਰ ਕਰਤੇ। ਤੁਸੀਂ ਸਾਰੇ ਸੂਟ ਕੋਟਨ ਦੇ ਸੂਟਾਂ 'ਤੇ ਬਣਾਓ ਅਤੇ ਆਪਣਾ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸਕਰੀਨ 'ਤੇ ਨੰਬਰ ਤੁਸੀਂ ਔਡਰ ਦੇ ਸਕਦੇ ਆ। ਸਕਰੀਨਸ਼ੋਟ ਲੈ ਕੇ ਸਾਨੂੰ WhatsApp message ਕਰੋ ਅਤੇ ਕਾਲ ਕਰਕੇ ਪੁੱਛ ਸਕਦੇ ਆ।
ਜਿਵੇਂ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ, ਸਾਨੂੰ ਔਡਰ ਦੇ ਸਕਦੇ ਹਾਂ ਜੀ। ਇਕੱਲਾ ਸੂਟ ਕਿੰਨੇ, ਤੁਸੀਂ ਇੱਕ ਵਾਰ ਸੂਟ, ਇਕੱਲਾ ਸੂਟ ਇੱਕ ਜ਼ਰੂਰ ਬਣਵਾਓ ਅਤੇ ਕੋਈ ਫਰੋਡ ਨਹੀਂ ਹੁੰਦਾ ਇਹ 'ਚ, ਅਤੇ ਬੇਚਿੰਤ ਹੋ ਕੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਆ। ਆਪਣੇ ਸੂਟ ਸਾਰੇ ਆਪਣੇ ਜੀ ਸਾਰੇ ਸੂਟ ਦੂਰੋਂ ਨੇੜੇ ਜੀ, ਬਾਹਰ ਕੈਨੇਡਾ, ਅਮਰੀਕਾ ਤੱਕ ਸਾਰੇ ਥਾਈਂ ਜਾਂਦੇ ਆ। ਕੋਈ ਵੀ ਇਹੋ ਜਿਹਾ ਫਰੋਡ ਨਹੀਂ ਹੁੰਦਾ। ਭੈਣਾਂ ਕਈ ਵਾਰ ਇੱਕ ਰੇਟ ਪੁੱਛ ਕੇ ਛੱਡ ਦਿੰਦੀਆਂ ਅਤੇ ਵੀ ਸੂਟ ਨਹੀਂ ਬਣਾਉਂਦੀਆਂ। ਬੇਫਿਕਰ ਹੋ ਕੇ ਤੁਸੀਂ ਸੂਟ ਰੈਡੀ ਕਰਵਾਇਆ ਕਰੋ ਜੀ।